ਮੰਮੀ ਮੰਮੀ ਮੇਰੀ ਗੱਲ ਸੁਣੋ।
ਕੀ ਹੋਇਆ ਇਸ਼ਿਕਾ?
ਅ, ਮੰਮੀ ਮੈਂ ਤੁਹਾਨੂੰ ਕਹਿਣਾ ਸੀ ਕਿ ਮਤਲਬ ਅੱਜ ਮੈਂ ਕਾਲਜ ਗਈ ਸੀ ਨਾ, ਤੇ ਉੱਥੇ ਮੈਮ ਅਨਾਉਂਸ ਕਰਦੇ ਪਏ ਸੀ ਕਿ ਉਹ ਅੱਜ ਕੱਲ੍ਹ ਏ ਆਈ ਨਹੀਂ ਚੱਲਿਆ ਜਿਹੜਾ।
ਹਾਂ, ਸੁਣਿਆ ਤਾਂ ਮੈਂ ਵੀ ਹੈ।
ਹਾਂ, ਤੇ ਨਾ ਉਹਨਾਂ ਦੀ ਨਾ ਐਕਸਟਰਾ ਕਲਾਸਿਸ ਲੱਗਣੀਆਂ ਵੈ, ਹੈ ਤੇ ਵੈਸੇ ਆਪਸ਼ਨਲ ਹੀ, ਬਟ ਮੇਰਾ ਇੰਟਰਸਟ ਵੀ ਹੈਗਾ ਵੈ ਤੇ ਮੇਰੇ ਬੈਟਰ ਫਿਊਚਰ ਵਾਸਤੇ ਵੀ ਹੈਗਾ ਵੈ, ਤਾਂ ਕਰਕੇ। ਤੇ ਫਿਰ ਉਹਦੀ ਫੀਸ ਹੈਗੀ ਹੈ, ਮੇਰੇ ਖਿਆਲ ਨਾਲ ਮੈਮ ਨੇ ਕਿਹਾ ਸੀ ਫਾਈਵ ਥਾਊਸੈਂਡ।
ਪੰਜ ਹਜ਼ਾਰ। ਤੈਨੂੰ ਪਤਾ ਇਸ਼ਿਕਾ, ਤੇਰੀ ਆਪਾਂ ਕਾਲਜ ਵੀ ਕਿੰਨੀ ਐਡਮਿਸ਼ਨ ਔਖੀ ਕਰਾਈ ਹੈ। ਪਾਪਾ ਜੀ ਇਸ ਗੱਲ ਨੂੰ ਮੰਨਦੇ ਹੀ ਨਹੀਂ ਸੀ। ਉਹ ਤੇ ਕਹਿੰਦੇ ਸੀ ਬਸ ਕੁੜੀ ਨੇ ਦਸਵੀਂ ਕਰ ਲਈ ਹੈ ਤੇ ਇਹਨੂੰ ਘਰੇ ਬਿਠਾ ਕੇ ਘਰ ਦੇ ਕੰਮ ਕਾਰ ਸਿਖਾਓ, ਕੋਈ ਸਿਲਾਈ ਕਢਾਈ ਸਿਖਾਓ, ਰੋਟੀ ਪਕਾਣੀ ਸਿਖਾਓ। ਤੈਨੂੰ ਪਤਾ ਉਹ ਪੁਰਾਣੇ ਖਿਆਲਾਂ ਦੇ ਹੈਗੇ ਆ। ਉਹ ਬਸ ਇਹੋ ਹੀ ਸੋਚਦੇ ਆ ਕਿ ਦਸਵੀਂ ਪੜ੍ਹ ਲਈ ਹੈ ਤੇ ਘਰ ਬਹਿ ਕੇ ਰੋਟੀ ਬਣਾਓ ਜਾਂ ਸਿਲਾਈ ਕਢਾਈ ਸਿੱਖੋ।
ਮੰਮੀ, ਪਾਪਾ ਜੀ ਦੀਆਂ ਗੱਲਾਂ ਨਾ ਪਾਪਾ ਜੀ ਦੇ ਜ਼ਮਾਨੇ ਤੱਕ ਹੀ ਸਹੀ ਲੱਗਦੀਆਂ ਸੀ। ਹੁਣ ਤੁਸੀਂ ਕਿਸੇ ਨੂੰ ਜਾ ਕੇ ਕਹੋਗੇ ਨਾ ਕਿ ਆਪਾਂ ਆਪਣੀ ਕੁੜੀ ਨੂੰ ਕਾਲਜ ਕਾਲਜ ਤੋਂ ਵਿੱਚ ਹੀ ਛੁਡਾ ਕੇ ਘਰੇ ਸਿਲਾਈ ਬੁਣਾਈ ਕਰਤੀ ਹੈ, ਉਹਨਾਂ ਨੇ ਵੀ ਕਹਿਣਾ ਵਾ ਕਿ ਇਹ ਵਾਲੀ ਜਨਰੇਸ਼ਨ 'ਚ ਕੌਣ ਇਹੋ ਜਿਹੇ ਕਰਦਾ ਹੈ ਕੰਮ। ਤੇ ਨਾਲੇ ਮੰਮੀ, ਜੇ ਆਪਾਂ ਕੁਛ ਚੰਗਾ ਕਰਨਾ ਵਾ ਨਾ, ਤੇ ਸਾਨੂੰ ਬਾਹਰ ਜਾਣਾ ਹੀ ਪੈਣਾ ਵਾ।
ਇਸ਼ਿਕਾ, ਮੈਂ ਤੇ ਤੇਰੀ ਹਰ ਗੱਲ ਸਮਝਦੀ ਆ। ਮੈਂ ਤੈਨੂੰ ਕਦੀ ਨਾ ਕੀਤੀ ਕਿਸੇ ਗੱਲ ਤੋਂ? ਮੈਂ ਤੇ ਕਹਿੰਦੀ ਆ ਤੂੰ ਆਪ ਪੜ੍ਹ ਲਿਖ, ਜੋ ਤੈਨੂੰ ਚਾਹੀਦਾ ਉਹ ਤੈਨੂੰ ਮਿਲੇ। ਪਰ ਇੱਥੇ ਤੈਨੂੰ ਪਤਾ ਪਾਪਾ ਜੀ ਵੀ ਵਿੱਚ ਹੈਗੇ ਆ ਨਾ, ਹੁਣ ਮੈਂ ਉਹਨਾਂ ਕੋਲੋਂ ਪੰਜ ਹਜ਼ਾਰ ਕਿੱਦਾਂ ਮੰਗਾਂਗੀ?
ਪਰ ਮੰਮੀ, ਤੁਹਾਨੂੰ ਪਤਾ ਹੈਗਾ ਵੈ ਕਿ ਉਹਨਾਂ ਨੂੰ ਇਹ ਵਾਲੀਆਂ ਚੀਜ਼ਾਂ ਦੀ ਜਾਣਕਾਰੀ ਨਹੀਂ ਹੈਗੀ, ਤੁਸੀਂ ਉਹਨਾਂ ਨੂੰ ਸਮਝਾਓ ਤੇ ਸਹੀ ਇੱਕ ਵਾਰ।
ਬੇਟਾ, ਤੇਰੇ ਕੋਲ ਕਿਹੜਾ ਕੁਝ ਲੁਕਿਆ ਹੋਇਆ? ਤੂੰ ਵੇਖਦੀ ਨਹੀਂ ਪਾਪਾ ਜੀ ਦਾ ਸੁਭਾਅ? ਉਹਨਾਂ ਨੂੰ ਸਮਝਾਉਣਾ ਪਤਾ ਨਹੀਂ, ਇੱਕ ਛੋਟੇ ਬੱਚੇ ਨੂੰ ਜਿਵੇਂ ਸਮਝਾਉਣਾ ਹੁੰਦਾ ਨਾ ਕਿ ਉਹ ਨਾ ਸਮਝਿਆ ਤੇ ਉਹਨੂੰ ਕੁਛ ਨਹੀਂ ਸਾਡੀ ਸਮਝ ਲੱਗਦੀ, ਉਹ ਇਦਾਂ ਦਾ ਕਰਦੇ ਆ ਪਾਪਾ ਜੀ।
ਮੈਨੂੰ ਨਹੀਂ ਪਤਾ, ਮੈਂ A I robotic classes join ਕਰਨੀ ਆ ਤੇ ਕਰਨੀ ਆ।
ਚੱਲ ਠੀਕ ਹੈ, ਮੈਂ ਤੇਰੇ ਚਾਚੂ ਨਾਲ ਨਾ, ਤੇਰੇ ਗੋਲਡੀ ਚਾਚੂ ਨਾਲ ਗੱਲ ਕਰਾਂਗੀ। ਪਾਪਾ ਜੀ ਉਹਨਾਂ ਦੀ ਹਰ ਗੱਲ ਮੰਨਦੇ ਆ ਨਾ।
ਮੰਮੀ, ਉਹਨਾਂ ਦੀ ਗੱਲ ਮੰਨਦੇ ਨਹੀਂ ਗੇ, ਪਰੀ ਦੇ ਪਾਪਾ ਨਾ ਇੰਡੀਪੈਂਡੈਂਟ ਹੈਗੇ ਆ। ਹੁਣ ਤੁਸੀਂ ਵੇਖਿਆ ਪਰੀ ਚਾਚੂ ਨੂੰ ਜਿਹੜੀ ਚੀਜ਼ ਕਹਿੰਦੀ ਹੈ, ਸਟੱਡੀ ਵਾਸਤੇ ਹੋਵੇ, ਕੁਝ ਐਕਸਟਰਾ ਕਰਿਕੂਲਰ ਹੋਵੇ, ਤੇ ਉਹ ਸਾਰੀ ਚੀਜ਼ਾਂ ਮੰਨ ਲੈਂਦੇ ਨੇ। ਤੇ ਇੱਥੇ ਮੈਨੂੰ ਵੇਖ ਲਓ।
ਪਰ ਇਸ਼ਿਕਾ, ਤੈਨੂੰ ਵੀ ਕਿਹੜਾ ਘਾਟਾ ਹੈ?
ਮੰਮੀ, ਮੈਂ ਐ ਨਹੀਂ ਕਹਿੰਦੀ ਵੀ ਕਿ ਮੈਨੂੰ ਉਹਦੇ ਨਾਲੋਂ ਘੱਟ ਚੀਜ਼ ਮਿਲੀ ਹੈ, ਆਪਾਂ ਦੋਵੇਂ ਬਰਾਬਰ ਹੀ ਗਏ ਆ। ਬਟ ਫਿਰ ਵੀ ਤੁਸੀਂ ਇਹ ਤੇ ਵੇਖੋ ਨਾ ਕਿ ਹੁਣ ਦੇਖ ਲੈਣਾ, ਹੁਣ ਏ ਆਈ ਵਾਲੀ ਉਹਦੇ ਵੀ ਕਾਲਜ 'ਚ ਜ਼ਰੂਰ ਹੋਏਗੀ ਤੇ ਉਹ ਕਰੇਗੀ, ਤੇ ਫਿਰ ਮੈਂ ਇੱਥੇ ਉਹਦਾ ਮੂੰਹ ਤੱਕਦੀ ਰਵਾਂਗੀ।
ਨਹੀਂ ਨਹੀਂ, ਐਦਾਂ ਨਹੀਂ ਹੋਏਗਾ। ਮੈਂ ਤਾਂ ਹੀ ਤੇ ਕਹਿੰਦੀ ਪਈ ਆ, ਪਾਪਾ ਜੀ ਤੇਰੇ ਗੋਲਡੀ ਚਾਚੂ ਦੀ ਮੰਨਦੇ ਆ।
ਮੈਂ ਉਹਨਾਂ ਨਾਲ ਗੱਲ ਕਰਾਂਗੀ ਨਾ। ਕਮਲੀਏ, ਸਗੋਂ ਮੇਰੀ ਗੱਲ ਸੁਣ, ਸ਼ੁਕਰ ਕਰ ਕਿ ਪਾਪਾ ਜੀ ਘਰ 'ਚ ਕਿਸੇ ਦੀ ਤੇ ਸੁਣਦੇ ਆ ਨਾ। ਜੇ ਕਿਸੇ ਦੀ ਵੀ ਨਾ ਸੁਣਦੇ ਹੁੰਦੇ ਤੇ ਘਰ ਦਾ ਕੀ ਹਾਲ ਹੁੰਦਾ? ਕੋਈ ਬੰਦਾ ਤੇ ਹੈਗਾ ਨਾ ਜਿਹੜਾ ਉਹਨਾਂ ਨੂੰ ਮਨਾ ਸਕਦਾ ਜਾਂ ਉਹਨਾਂ ਦੀ ਗੱਲ ਪਾਪਾ ਜੀ ਸੁਣ ਕੇ ਚੁੱਪ ਹੋ ਜਾਂਦੇ ਆ। ਤੈਨੂੰ ਬਸ ਏ ਆਈ ਕਲਾਸਿਸ ਜੁਆਇਨ ਕਰਨੀ ਆ ਨਾ, ਤੂੰ ਟੈਨਸ਼ਨ ਨਾ ਲੈ, ਇਹ ਮੇਰੀ ਜ਼ਿੰਮੇਵਾਰੀ। ਮੈਂ
ਪਰ ਮੰਮੀ, ਤੁਹਾਨੂੰ ਵੀ ਨਾ ਚਾਚੂ ਵਾਂਗ ਸਟੈਂਡ ਲੈਣਾ ਚਾਹੀਦਾ ਵਾ, ਤੁਹਾਨੂੰ ਤੇ ਪਾਪਾ ਦੋਨਾਂ ਨੂੰ।
ਤੂੰ ਨਾ ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇ ਤੇ ਇਹ ਗੱਲ ਆਪਣੇ ਦਿਮਾਗ 'ਚ ਕਦੀ ਨਾ ਲਿਆਈ ਕਿ ਪਰੀ ਦੀ ਹਰ ਗੱਲ ਮਿੰਟ 'ਚ ਪੂਰੀ ਹੁੰਦੀ ਹੈ, ਉਹਦੇ ਪਾਪਾ ਦੀ ਗੱਲ ਮੰਨਦੇ ਆ ਤੇ ਉਹ ਜਲਦੀ ਪੂਰੀ ਹੋ ਜਾਂਦੀ ਤੇ ਮੇਰੀ ਨਹੀਂ ਹੁੰਦੀ। ਇਹ ਇਹੋ ਜਿਹੀ ਡਿਫਰੈਂਸ ਨਹੀਂ ਲਿਆਉਣਾ ਬੇਟਾ ਅਸੀਂ। ਤੇਰੇ ਚਾਚੂ ਪਤਾ ਪਰੀ ਤੋਂ ਜ਼ਿਆਦਾ ਕੀ ਪਤਾ ਤੈਨੂੰ ਨਹੀਂ ਪਿਆਰ ਕਰਦੇ। ਉਹਦੀ ਚੀਜ਼ ਬਾਅਦ ਚੋਂ ਆਂਦੀ ਹੈ, ਤੇਰੀ ਪਹਿਲਾਂ ਆਂਦੀ ਹੈ। ਤੂੰ ਇਹ ਗੱਲ ਨੋਟ ਕੀਤੀ ਕਦੀ? ਪਰੀ ਨੂੰ ਤੇ ਪਤਾ ਵੀ ਨਹੀਂ ਹੁੰਦਾ ਕਿ ਇਸ਼ਿਕਾ ਦੀਦੀ ਕੋਲ ਇਹ ਚੀਜ਼ ਆ ਗਈ ਹੈ।
ਚਲੋ ਮੰਮਾ, ਠੀਕ ਹੈ, ਤੁਸੀਂ ਕਰ ਲੈਣਾ ਚਾਚੂ ਦੇ ਨਾਲ ਗੱਲ।
ਹਾਂ ਹਾਂ, ਮੈਂ ਕਰ ਲਾਂਗੀ।
ਹੁਣ ਮੈਂ ਚੱਲੀ ਹਾਂ ਆਪਣਾ ਕਾਲਜ ਦਾ ਕੰਮ ਕਰਨ।
ਚਲੋ ਠੀਕ ਹੈ, ਜਾਓ ਕਰੋ ਤੁਸੀਂ। ਬੱਚੇ ਵੀ ਨਾ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਸੋਚ ਲੈਂਦੇ ਆ। ਹੁਣ ਵਿਚਾਰੇ ਕਰਨ ਵੀ ਕੀ, ਘਰ ਦਾ ਮਾਹੌਲ ਹੀ ਇਹੋ ਜਿਹਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੌਣ ਇੱਦਾਂ ਦੀਆਂ ਗੱਲਾਂ ਕਰ।
ਹੋਰ ਇਸ਼ਿਕਾ, ਅੱਜ ਕਿੱਦਾਂ ਦੀ ਗਈ ਤੇਰੀ ਕਲਾਸ?
ਬਸ ਉਹੀ ਬੋਰਿੰਗ ਲੈਕਚਰਸ ਹੀ ਹੈਗੇ ਸੀ। ਇੱਕ ਤੇ ਨਾ ਮੈਥਸ ਦੀ ਕਲਾਸ ਪਤਾ ਨਹੀਂ ਕਿਉਂ ਲੱਗਦੀ ਹੈਗੀ ਆ।
ਸਹੀ ਗੱਲ ਆ, ਮੈਥਸ ਦੀ ਕਲਾਸ ਨੇ ਤੇ ਮੈਨੂੰ ਵੀ ਬਹੁਤ ਤੰਗ ਕੀਤਾ ਹੈ।
ਸਹੀ ਕਿਹਾ।
ਨਾਲੇ ਤੈਨੂੰ ਪਤਾ ਕਾਲਜ 'ਚ ਏ ਆਈ ਰੋਬੋਟਿਕ ਕਲਾਸ ਆ ਗਈ।
ਹਾਂ, ਸਾਡੀ ਮੈਮ ਦੱਸਣ ਦੇ ਸੀ।
ਹਾਂ, ਤੂੰ ਕਰਨੀ ਜੁਆਇਨ?
ਕੀਤੀ ਤੇ ਹੈ ਮੰਮਾ ਦੇ ਨਾਲ ਗੱਲ, ਹੁਣ ਵੇਖੋ ਕੀ ਕਹਿੰਦੇ ਆ।
ਮੈਂ ਤੇ ਪਾਪਾ ਨੂੰ ਕਹਿ ਦਿੱਤਾ ਆ, ਤੇ ਪਾਪਾ ਕਹਿੰਦੇ ਕੋਈ ਗੱਲ ਨਹੀਂ ਪੁੱਤ, ਤੂੰ ਜੋ ਕਰਨਾ ਆ ਤੂੰ ਕਰ ਲਾ। ਤੈਨੂੰ ਤੇ ਪਤਾ ਹੀ ਆ ਮੈਨੂੰ ਕਿੰਨਾ ਸ਼ੌਂਕ ਆ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ, ਨਵੀਂ ਨਵੀਆਂ ਚੀਜ਼ਾਂ ਆਉਣੀਆਂ, ਮੈਂ ਕਰਨੀਆਂ, ਪ੍ਰੋਜੈਕਟ ਵੀ ਬਣਵਾਉਣੇ ਆ ਉਹਨਾਂ ਨੇ।
ਹਾਂ, ਸ਼ੌਂਕ ਤੇ ਮੈਨੂੰ ਵੀ ਹੈ, ਪਰ ਹੁਣ ਮੈਂ ਕਿਹਾ ਵਾ ਮੰਮੀ ਨੂੰ, ਹੁਣ ਵੇਖੋ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਨੂੰ ਪਤਾ ਤੂੰ ਕੀ ਸੋਚਣੀ। ਕਲਾਸ ਸਾਡੀ ਇਕੱਠੀ ਲੱਗਣੀ ਆ ਰੋਬੋਟਿਕ ਵਾਲੀ, ਆਪਾਂ ਇਕੱਠੇ ਜਾਵਾਂਗੇ, ਇਕੱਠੇ ਆਵਾਂਗੇ। ਮੈਂ ਪਾਪਾ ਨੂੰ ਵੀ ਕਹਿ ਦਾਂਗੀ ਕਿ ਇਸ਼ਿਕਾ ਨੇ ਵੀ ਮੇਰੇ ਨਾਲ ਹੀ ਜੁਆਇਨ ਕਰਨੀ ਆ। ਠੀਕ ਆ, ਮੈਨੂੰ ਪਤਾ ਆ, ਤੂੰ ਜ਼ਿਆਦਾ ਨਾ ਸੋਚ।
ਹਾਂ ਹਾਂ, ਕੋਈ ਨਹੀਂ। ਤੇ ਹੁਣ ਮੈਨੂੰ ਇੱਕ ਗੱਲ ਦੱਸ, ਟਿਊਸ਼ਨ ਤੇ ਜਾਣਾ ਕਿ ਉਹ ਵੀ ਕੈਂਸਲ ਹੀ ਕਰਨੀ ਹੈ?
ਯਾਰ ਮੈਂ ਤੈਨੂੰ ਸਹੀ ਗੱਲ ਦੱਸਾਂ, ਮੇਰਾ ਟਿਊਸ਼ਨ ਤੇ ਜਾਣ ਦਾ ਤੇ ਬਿਲਕੁਲ ਮਨ ਨਹੀਂ ਕਰਦਾ ਪਿਆ।
ਤੂੰ ਮੈਨੂੰ ਇੱਕ ਗੱਲ ਦੱਸ, ਤੇਰਾ ਮਨ ਕਰਦਾ ਕਦੋਂ ਹੈ? ਹੁਣੇ ਮੈਂ ਚਾਚੀ ਨੂੰ ਅੰਦਰੋਂ ਆਵਾਜ਼ ਦੇ ਦਿੱਤੀ ਨਾ ਤੇ ਤੇਰੇ ਕੰਨ ਥੱਲੇ ਦੋ ਪੈਣੀਆਂ, ਨਾਲ ਹੀ ਤੂੰ ਭੱਜੀ ਭੱਜੀ ਜਾਣਾ।
ਨਹੀਂ ਨਹੀਂ ਨਹੀਂ, ਆਪਾਂ ਚੱਲਦੇ ਆਂ।
ਹਾਂ, ਚੱਲ।
ਚੱਲ।
ਆ ਕੱਪੜੇ ਇੱਥੇ ਹੀ ਮੰਮੀ, ਕੋਈ ਕੰਮ ਨਹੀਂ ਕੋਈ ਕਰਦਾ। ਆ ਪਰੀ ਨੂੰ ਵੀ ਮੈਂ ਕਹਿੰਦੀ ਆ ਥੋੜਾ ਬਹੁਤਾ ਆਪਣਾ ਕੰਮ ਕਰ ਲੈ ਕਰ, ਉਹ ਵੀ ਨਾ ਬਸ।
ਕੋਈ ਗੱਲ ਨੀ, ਉਹ ਬੱਚਾ ਹੈਗੀ ਹੈ, ਸਾਰੀ ਉਮਰ ਉਹਨੇ ਕੰਮ ਹੀ ਕਰਨੇ ਆ। ਤੇ ਲਿਆ, ਜੇ ਤੇਰੇ ਕੋਲ ਨਹੀਂ ਨਾ ਹੁੰਦੇ ਤੇ ਲਿਆ ਮੈਂ ਕਰ ਦੇਵਾਂ ਤੇ।
ਮੰਮਾ, ਮੇਰੀ ਗੱਲ ਸੁਣੋ।
ਹਾਂਜੀ ਮੈਡਮ ਜੀ, ਟਿਊਸ਼ਨ ਤੇ ਨਹੀਂ ਜਾਣਾ?
ਨਹੀਂ, ਬਸ ਚੱਲੀ ਸੀ, ਪਰ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰੋ, ਤੁਸੀਂ ਵੀ ਸੁਣਾਓ।
ਮੰਮਾ, ਮੇਰਾ ਫੋਨ ਖਰਾਬ ਹੋ ਗਿਆ, ਮੈਨੂੰ ਫੋਨ ਲਿਆ ਕੇ ਦੇ ਦਿਓ ਨਵਾਂ, ਬਿਲਕੁਲ ਨਹੀਂ ਚੱਲਦਾ ਪਿਆ, ਤੁਹਾਨੂੰ ਪਤਾ ਮੈਂ ਕਾਲਜ ਆਉਣਾ ਜਾਣਾ ਹੁੰਦਾ।
ਤੇਰੇ ਨਾ ਮੈਂ ਕੰਨ ਤੇ ਲਾਣੀ ਇੱਕ, ਹਜੇ ਅਹ, ਕੀ ਕਹਿੰਦੇ ਆ, ਛੇ ਮਹੀਨੇ ਪਹਿਲਾਂ ਤੈਨੂੰ ਫੋਨ ਲੈ ਕੇ ਦਿੱਤਾ ਵਾ, ਹੁਣ ਆ ਗਿਆ ਹੋਣਾ ਕਿਸੇ ਸਹੇਲੀ ਕੋਲ ਨਵਾਂ ਫੋਨ ਤੇ ਉਹੀ ਲੈਣਾ ਹੋਣਾ ਵਾ।
ਅੰਮਾ, ਸਾਰਿਆਂ ਕੋਲ ਆਈਫੋਨ ਹੈਗਾ, ਮੇਰੇ ਇਕੱਲੀ ਕੋਲ ਐਂਡਰੋਇਡ ਆ।
ਪੈਸੇ ਨਾ ਪੇੜ ਤੇ ਨਹੀਂ ਉੱਗਦੇ। ਤੇਰੇ ਕੋਲ ਐਂਡਰੋਇਡ ਆ, ਐਂਡਰੋਇਡ 'ਚੋਂ ਵੀ ਉਹੀ ਸਾਰਾ ਕੁਛ ਆ ਜੋ ਆਈਫੋਨ ਦੇ ਵਿੱਚ ਹੈਗਾ ਵਾ।
ਤੁਹਾਨੂੰ ਨਹੀਂ ਪਤਾ, ਆਈਫੋਨ ਦਾ ਕੈਮਰਾ ਵੀ ਬਹੁਤ ਵਧੀਆ, ਆਈਫੋਨ ਬਹੁਤ ਗਾਂਹ ਦੀ ਟੈਕਨੋਲੋਜੀ ਆ।
ਕੋਈ ਗੱਲ ਨਹੀਂ, ਸਾਨੂੰ ਨਹੀਂ ਜੇ ਇਹ ਚੀਜ਼ ਦੀ ਸਮਝ ਹੈਗੀ ਤੇ ਇਹਨੂੰ ਲੈ ਦਿੰਨੇ ਆ। ਜੇ ਪੁੱਤਰ ਕਹਿੰਦਾ ਪਿਆ ਤੇ ਫਿਰ ਕੀ ਹੋਇਆ?
ਮੰਮੀ, ਆ ਤੁਸੀਂ ਇਹਦੀਆਂ ਗੱਲਾਂ 'ਚ ਹੀ ਨਾ ਆਓ। ਆ ਟਿੱਡੀ ਜਿਹੀ ਬੜੀ ਸ਼ੈਤਾਨ ਹੈਗੀ ਆ, ਇਧਰ ਇਮੋਸ਼ਨਲ ਜਿਹੀਆਂ ਗੱਲਾਂ ਕਰ ਕਰਕੇ ਨਾ ਤੁਹਾਨੂੰ ਫਸਾ ਦਿੰਦੀ ਆ।
ਕੋਈ ਗੱਲ ਨਹੀਂ।
ਦਾਦੀ, ਤੁਸੀਂ ਮੰਮਾ ਨੂੰ ਮਨਾ ਲਓ, ਮੈਂ ਟਿਊਸ਼ਨ ਲਈ ਲੇਟ ਹੋ ਰਹੀ ਹਾਂ। ਮੰਨ ਜਾਓ ਮੰਮਾ।
ਪੁੱਤਰ, ਮੰਮਾ ਨੂੰ ਤੇ ਤੇਰੀ ਨੂੰ ਮਨਾ ਲਾਂਗੇ। ਮੈਂ ਵੀ ਤੈਨੂੰ ਕਹਿ ਤਾ, ਜਿਹੜਾ ਪਾਪਾ ਵਾ ਨਾ, ਉਹਨੇ ਵਕਤ ਪਾਣਾ ਹੀ।
ਯਾਰ, ਮੈਨੂੰ ਨਹੀਂ ਪਤਾ, ਮੈਨੂੰ ਫੋਨ ਚਾਹੀਦਾ।
ਉਹਨੇ ਜੋ ਵੀ
ਫੋਨ ਤੈਨੂੰ ਚਾਹੀਦਾ ਵਾ ਨਾ, ਕੋਈ ਨਹੀਂ ਵੇਖਦੇ ਆ। ਇਹ ਨਾ ਹੋਵੇ ਤੂੰ ਜਾ ਕੇ ਪਹਿਲਾਂ ਹੀ ਆਪਣੇ ਪਾਪਾ ਨੂੰ ਕਹਿ ਦੇਵੇਂ ਤੇ ਉਹ ਤੈਨੂੰ ਲੈ ਦੇਣ ਫੋਨ, ਉਹਨਾਂ ਦੇ ਨਾਲ ਗੱਲ ਨਾ ਕਰੀਏ ਜੇ ਤੂੰ।
ਇਹ ਤੇ ਮੈਂ ਸੋਚਿਆ ਹੀ ਨਹੀਂ ਸੀ, ਪਰ ਤੁਸੀਂ ਆਈਡੀਆ ਦੇ ਦਿੱਤਾ, ਮੈਂ ਪਾਪਾ ਨੂੰ ਕਹਿ ਦੂੰਗੀ।
ਚੱਲ ਕੋਈ ਗੱਲ ਨਹੀਂ।
ਤੂੰ ਨਾ ਚਲਾਕ ਨਾ ਬਣ ਜਾਦੀ ਹੁਣ ਤੇ ਤੂੰ ਟਿਊਸ਼ਨ ਤੇ ਜਾ, ਬਾਅਦ ਚੋਂ ਵੇਖਦੇ ਆ।
ਵੇਖਿਆ,
ਠੀਕ ਆ, ਬਾਏ। ਗੁੱਸਾ ਨਾ ਕਰੋ, ਮੈਂ ਪਾਪਾ ਨੂੰ ਹੀ ਕਹੂੰਗੀ ਹੁਣ, ਬਾਏ।
ਆ ਵੇਖ ਲੋ ਕਿੱਡੀ ਚਲਾਕ ਆ ਇਹ।
ਚਲਾਕ ਕਾਹਦੀ, ਤੈਨੂੰ ਪਿਆਰ ਹੀ ਕਰਕੇ ਗਈ, ਹੋਰ ਕੀ ਕਰਕੇ ਗਈ ਹੈ?
ਪਿਆਰ ਕਰਕੇ ਗਈ, ਬਟਰਿੰਗ ਕਰਕੇ ਗਈ ਆ। ਇਹਨੂੰ ਪਤਾ ਵਾ ਇਹਨੇ ਆਪਣੇ ਪਾਪਾ ਨੂੰ ਸਾਰਾ ਕੁਝ ਕਹਿ ਦੇਣਾ ਤੇ ਪਾਪਾ ਨੇ ਇਹਦੇ ਨੇ ਉਸੇ ਵੇਲੇ ਹਾਂ ਕਰ ਦੇਣੀ ਆ।
ਤੇ ਫੇਰ ਕੀ ਆ, ਪੁੱਤ ਕਿਹਦਾ ਵਾ? ਮੇਰਾ।
ਤੁਸੀਂ ਦੋਵੇਂ ਜਾਣੇ ਨਾ ਇਹਨੂੰ ਵਿਗਾੜ ਕੇ ਰੱਖਤਾ ਵਾ।
ਮੇਰੀ ਗੱਲ ਸੁਣ ਪੁੱਤਰ, ਉਹਨੂੰ ਤੇ ਆਪਣੇ ਦਾਦਾ ਦਾਦੀ ਕੋਲ ਪਿਆਰ ਨਹੀਂ ਮਿਲਿਆ। ਹੁਣ ਤੈਨੂੰ ਆਪਣੇ ਸਹੁਰੇ ਦਾ ਵੀ ਪਤਾ ਹੀ ਹੈ, ਉਹ ਦਲੇਰ ਹੈਗਾ ਵਾ, ਉਹ ਆਪਣੇ ਪਿਓ ਵਰਗਾ ਨਹੀਂ ਹੈਗਾ ਜਿਹੋ ਜਿਹਾ ਉਹਦਾ ਪਿਓ ਆ, ਹਰ ਗੱਲ 'ਚ ਟੋਕਾ ਟੋਕੀ। ਕੋਈ ਗੱਲ ਨਹੀਂ, ਕੁਛ ਪੈਸੇ ਉਹਦਾ ਪਿਓ ਪਾ ਦੇਗਾ, ਕੁਛ ਉਹਦਾ ਦਾਦਾ ਪਾ ਦੇਗਾ, ਲੈ ਦਾਂਗੇ ਉਹਨੂੰ।
ਉਹ ਛੱਡੋ ਮੰਮੀ, ਲੈ ਆਪਾਂ ਦਵਾਂਗੇ। ਪਾਪੇ ਨੂੰ ਪਤਾ ਲੱਗ ਗਿਆ ਨਾ ਆਈਫੋਨ ਦਾ, ਉਹ ਤੇ ਅੱਜ ਮੇਰਾ ਫੋਨ ਦਾ ਪੁੱਛਣ ਦਿਆ ਸੀ ਕਿੰਨੇ ਦਾ ਆਇਆ ਵਾ।
ਤੇ ਪਾਪੇ ਨੂੰ ਦੱਸਣਾ ਹੀ ਨਹੀਂ ਅਸੀਂ ਫੋਨ ਲਿੱਤਾ ਵਾ। ਚੱਲ ਹੁਣ ਚੱਲੀਏ, ਚੱਲ।
ਚਲੋ ਛੱਡੋ ਮੰਮੀ।
ਭੂਆ ਜੀ,
ਦੱਸੋ,
ਤੁਸੀਂ ਨਾ ਮੇਰੀ ਆਰਾਮ ਨਾਲ ਗੱਲ ਸੁਣਨਾ।
ਸੁਣਾਓ।
ਪਾਪਾ ਜੀ ਇੰਨਾ ਕਿਉਂ ਬੋਲਦੇ ਆ?
ਕੀ ਬੋਲਦੇ ਪਾਪਾ ਜੀ?
ਤੁਹਾਡੇ ਸਾਹਮਣੇ ਹੀ ਹੈ, ਮਿੰਟ 'ਚ ਬੇਇੱਜ਼ਤੀ ਕਰਕੇ ਰੱਖ ਦਿੰਦੇ ਆ। ਉਹ ਐ ਨਹੀਂ ਵੇਖਦੇ ਕਿ ਨੂੰਹਾਂ ਧੀਆਂ ਕੋਲ ਖਲੋਤੀਆਂ ਹੋਈਆਂ ਵਾ, ਜਦੋਂ ਵੀ ਹੁੰਦਾ ਉਦੋਂ ਬੋਲਣਾ ਸ਼ੁਰੂ ਕਰ ਦਿੰਦੇ ਆ। ਥੋੜ੍ਹਾ ਉਮਰ ਦੇ ਹਿਸਾਬ ਨਾਲ ਨਾ ਉਹਨਾਂ ਨੂੰ ਢਲਣਾ ਚਾਹੀਦਾ ਵਾ।
ਤੇ ਤੁਸੀਂ ਬੋਲਣ ਵਾਲੇ ਨਾ ਕੰਮ ਕਰੋ। ਜਿਸ ਗੱਲੋਂ ਉਹ ਬੋਲਦੇ ਨੇ, ਉਹ ਕੰਮ ਨਾ ਕਰੋ। ਉਹ ਮਾੜਾ ਥੋੜੀ ਬੋਲਦੇ ਨੇ, ਉਹ ਸਹੀ ਬੋਲਦੇ ਨੇ। ਤੁਹਾਨੂੰ ਟੋਕਦੇ ਨੇ, ਤੁਹਾਨੂੰ ਅਕਲ ਆਉਣ ਵਾਸਤੇ ਟੋਕਦੇ ਨੇ, ਉਹ ਮਾੜਾ ਨਹੀਂ ਬੋਲਦੇ। ਮੈਂ ਉਹਨੂੰ ਕੀ ਸਮਝਾਉਣਾ? ਜੇ ਮਾੜਾ ਬੋਲਦਾ ਹੁੰਦਾ ਨਾ, ਫਿਰ ਮੈਂ ਉਹਨੂੰ ਕਹਿੰਦੀ ਵੀ ਵੀਰ ਮੇਰਿਆ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰ।
ਭੂਆ ਜੀ, ਤੁਸੀਂ ਕਹਿੰਦੇ ਹੋ ਮਾੜਾ ਬੋਲਦਾ ਹੀ ਨਹੀਂ, ਉਹ ਚੰਗਾ ਬੋਲਦਾ, ਤੇ ਜੇ ਇਹ ਚੰਗਾ ਬੋਲਦਾ ਤੇ ਮਾੜਾ ਹੁੰਦਾ ਕੀ ਹੈ?
ਮਾੜਾ ਤੁਸੀਂ ਵੇਖਿਆ ਨਹੀਂ ਆ, ਮਾੜਾ ਤੈਨੂੰ ਆਪੇ ਨਜ਼ਰ ਆ ਜਾਣਾ ਜਦੋਂ ਹੋਇਆ ਕਿਤੇ ਨਾ।
ਭੂਆ ਜੀ, ਪਾਪੇ ਦੀ ਆਦਤ ਚੰਗੀ ਹੈ? ਗੱਲ ਬਾਅਦ ਚੋਂ ਕਰਦਾ ਵਾ, ਚਪੇੜ ਪੱਲਾ ਮਾਰਦਾ ਉਹਨਾਂ ਦੇ ਮੂੰਹ ਦੇ ਉੱਤੇ। ਇਹ ਕੋਈ ਚੰਗਾ ਲੱਗਦਾ? ਬੁੱਢੇ ਵੇਲੇ ਵੀ ਪਾਪੇ ਨੂੰ ਸ਼ਰਮ ਨਹੀਂ ਹੈਗੀ।
ਮੇਰੀ ਸੁਣ ਗੱਲ, ਉਹ ਤੇ ਆਪਣੀ ਕਰਤੂਤੋਂ ਮਾਰ ਖਾਂਦੀ ਆ। ਜੇ ਉਹੋ ਜਿਹੀਆਂ ਕਰਤੂਤਾਂ ਨਾ ਨਾ ਕਰੇ ਤੇ ਪਾਪਾ ਕਦੀ ਗੱਲ ਨਾ ਕਵੇ ਉਹਨੂੰ।
ਦੇਖੋ ਭੂਆ ਜੀ, ਅਸੀਂ ਤੇ ਅੱਜ ਤੱਕ ਕਦੀ ਮੰਮੀ ਨੂੰ ਦੇਖਿਆ ਨਹੀਂ ਕੋਈ ਉਹ ਨਾ ਉੱਚਾ ਨੀਵਾਂ ਬੋਲਦੇ ਆ ਤੇ ਨਾ ਕਦੀ ਉਹੋ ਜਿਹੀ ਕਦੀ ਗੱਲ ਕਰਦੇ ਆ। ਨਾਲੇ ਤੁਸੀਂ ਮੈਨੂੰ ਦੱਸੋ, ਮੈਂ ਸੁਣੀ ਸੁਣਾਈ ਹੋਈ ਗੱਲ ਹੈ, ਮੈਨੂੰ ਕਹਿੰਦੇ ਸੀ ਕਿ ਭੂਆ ਨੂੰ ਇੱਕ ਚਪੇੜ ਮਾਰੀ ਸੀ ਸਾਰੀ ਫੁੱਫੜ ਨੇ ਤੇ ਪਾਪਾ ਉਸੇ ਵੇਲੇ ਚੁੱਕ ਲਿਆਇਆ ਸੀ ਤੁਹਾਨੂੰ, ਤੇ ਆਪ ਕਿੰਨੀਆਂ ਮਾਰਦਾ ਪਿਆ ਮੰਮੀ ਨੂੰ, ਉਹਦੀ ਕੋਈ ਗਿਣਤੀ ਨਹੀਂ। ਤੁਸੀਂ ਵੀ ਨਹੀਂ ਸਮਝਾ ਸਕਦੇ ਉਹਨਾਂ ਨੂੰ ਕਿ ਵੀਰਿਆ ਅੱਧਾ ਨਾ ਕਰ, ਹੁਣ ਤੇ ਉਹ ਪੋਤਰੇ ਦੋਹਤਰਿਆਂ ਵਾਲਾ ਹੋ ਚੱਲਿਆ, ਈਵਨ ਕਿ ਪੋਤਰਿਆਂ ਦੀ ਅੱਗੋਂ ਨੂੰਹਾਂ ਵੀ ਆ ਗਈਆਂ ਵਾ, ਸਮਝਦਾ ਹੀ ਨਹੀਂ ਕੁਛ ਵੀ। ਤੁਸੀਂ ਸਮਝਾਉਂਦੇ ਨਹੀਂ ਉਹਨਾਂ ਨੂੰ?
ਤੈਨੂੰ ਕੀ ਪਤਾ, ਤੈਨੂੰ ਉਹਦਾ ਕੀ ਪਤਾ? ਜੋ ਕੁਛ ਮੈਂ ਸਿਆ ਨਾ, ਉਹ ਮੈਂ ਹੀ ਸਿਆ, ਇਹਨੇ ਕੀ ਸਿਆ ਵਾ? ਵੰਨ ਸਵੰਨਾ ਖਾਂਦੀ ਆ, ਵੰਨ ਸਵੰਨਾ ਪਾਉਂਦੀ ਆ, ਨੂੰਹਾਂ ਧੀਆਂ ਸਭ ਇਹਦੀ ਸੇਵਾ ਕਰਦੀਆਂ ਵਾ, ਫਿਰ ਵੀ ਉਹ ਬੋਲੇ ਤੇ ਮਾੜੀ ਗੱਲ ਆ ਨਾ। ਕਿਹੜੀ ਗੱਲੋਂ ਬੋਲੇ? ਮੇਰੇ ਨਾਲ ਤਾਂ ਉਹਨਾਂ ਨੇ ਬੜਾ ਕੁਛ ਕੀਤਾ ਸੀ ਤਾਂ ਮੇਰਾ ਭਰਾ ਲੈ ਆਇਆ ਸੀ। ਇਹਦੇ ਨਾਲ ਕੀ ਹੁੰਦਾ?
ਤੁਹਾਡੇ ਹਿਸਾਬ ਨਾਲ ਉਹਨਾਂ ਨਾਲ ਕੁਛ ਨਹੀਂ ਹੁੰਦਾ?
ਕੁਛ ਵੀ ਨਹੀਂ ਹੁੰਦਾ, ਇਹ ਤੇ ਘਰ ਦੀਆਂ ਆਮ ਗੱਲਾਂ ਨੇ।
ਨਹੀਂ, ਛਿੱਤਰ ਖਾਣੇ ਆਮ ਗੱਲਾਂ ਵਾ।
ਤੇ ਹੋਰ ਘਰ ਵਾਲਾ ਕਿਸੇ ਗੁੱਸੇ 'ਚ ਆ ਕੇ ਕਦੀ ਮਾਰ ਹੀ ਦਿੰਦਾ, ਫਿਰ ਕੀ ਹੋਇਆ?
ਕਦੀ ਨਹੀਂ ਨਾ ਮਾਰਦਾ, ਉਹ ਹਮੇਸ਼ਾ ਹੀ ਮਾਰਦਾ ਜੇ।
ਫਿਰ ਉਹ ਕੁਛ ਨਾ ਕੁਛ ਆਂਦੀ ਹੀ ਹੋਏਗੀ, ਇਸ ਤਰ੍ਹਾਂ ਨਹੀਂ ਮਾਰਦਾ।
ਭੂਆ ਜੀ,
ਤੁਸੀਂ ਕਿਉਂ ਨਹੀਂ ਮਾਰਦੇ ਕਿਸੇ ਨੂੰ?
ਭੂਆ ਜੀ, ਤੁਹਾਡੇ ਨਾਲ ਗੱਲ ਕਰਨੀ ਵੀ ਫਜ਼ੂਲ ਹੈ। ਤੁਸੀਂ ਤਾਂ ਭਰਾ ਆਪਣੇ ਦੀ ਸਾਈਡ ਲੈਣੀ ਹੈ, ਸਾਡੀ ਨਹੀਂ ਲੈਣੀ।
ਆਹੋ, ਹੁਣ ਤੁਸੀਂ ਇਹੋ ਕੁਛ ਹੀ ਆਖਣਾ ਹੈ, ਹੋਰ ਕੀ ਆਖਣਾ ਹੈ? ਭੂਆ ਨੂੰ ਵੀ ਤੁਸੀਂ ਹੀ ਗੱਲਾਂ ਕਰਨੀਆਂ, ਅੱਜ ਆ ਗਈਆਂ ਤੁਹਾਨੂੰ ਬੋਲਣਾ ਤੇ ਇਹ ਵੀ ਸੁਣਨਾ, ਤੇ ਭਰਾ ਮੇਰੇ ਨੇ ਤੁਹਾਨੂੰ ਫਿਰ ਬੋਲਣਾ ਤੇ ਇਹ ਆਖਣਾ ਸਾਡਾ ਸਹੁਰਾ ਸਾਨੂੰ ਬੋਲਦਾ ਏ।
ਭੂਆ ਦਾ ਭਰਾ ਨੂੰ ਸਮਝਾਉਣ ਦੇ ਬਜਾਏ ਸਗੋਂ ਭਰਾ ਦੀ ਹਿੱਤ ਕਰਦੀ।
ਮੰਜੂ,
ਹਾਂਜੀ।
ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ, ਇੱਧਰ ਆ, ਬੈਠ ਮੇਰੇ ਕੋਲ।
ਹਾਂਜੀ।
ਤੂੰ ਕੀ ਭੂਆ ਨਾਲ ਲੱਗੀ ਸੈਂ? ਇਹ ਭੈਣ ਭਰਾ ਇਕੱਠੇ ਐ, ਇੱਕੋ ਜਿਹੀ ਦੋਨੋਂ। ਉਹਨੇ ਤੇਰੀ ਗੱਲ ਸੁਣਨੀ ਹੈ? ਨਾ ਉਹਨੇ ਆਪਣੇ ਭਰਾ ਦੀ ਗਲਤੀ ਮੰਨਣੀ। ਤੈਨੂੰ ਕੀ ਲੋੜ ਸੀ? ਤੂੰ ਸਿਆਪਾ ਹੋਰ ਪਾ ਲਿਆ ਗੱਲ। ਉਹਨੇ ਵੇਖੀ ਆ ਕੇ ਕਿੰਨਾ ਕੁ ਬੋਲਣਾ, ਤੈਨੂੰ ਵੀ ਬੋਲੇਗਾ ਤੇ ਮੈਨੂੰ ਵੀ ਬੋਲੇਗਾ।
ਬੀਜੀ, ਮੈਂ ਭੂਆ ਨੂੰ ਕੁਝ ਗਲਤ ਵੀ ਨਹੀਂ ਕਿਹਾ।
ਜੋ ਤੁਹਾਡੇ ਨਾਲ ਹੁੰਦਾ ਨਾ, ਮੈਂ ਸੋਈ ਉਹਨਾਂ ਨੂੰ ਕਿਹਾ ਵਾ, ਤੁਸੀਂ ਇੰਨੀਆਂ ਕਿਉਂ ਸਹਿ ਲੈਂਦੇ ਜੇ? ਅੰਡੀ ਕੁੱਟ ਮਾਰ ਤੁਹਾਡੇ ਨਾਲ ਉਹ ਕਰਦੇ ਆ, ਤੁਸੀਂ ਅੱਗੋਂ ਕੁਝ ਬੋਲਦੇ ਨਹੀਂ ਹੈਗੇ।
ਪੁੱਤਰ, ਕੀ ਦੱਸਾਂ ਤੈਨੂੰ, ਮੈਂ ਤਾਂ ਸ਼ੁਰੂ ਤੋਂ ਸਹਿੰਦੀ ਆਈ ਹਾਂ। ਜਦੋਂ ਦਾ ਵਿਆਹ ਹੋਇਆ ਸੀ, ਮੈਂ ਉਦੋਂ ਦੀ ਜ਼ਬਾਨ ਨਹੀਂ ਇਹਦੇ ਅੱਗੇ ਖੋਲੀ, ਤੇ ਹੁਣ ਇਸ ਉਮਰ 'ਚ ਕੀ ਖੋਲਾਂਗੀ? ਮੇਰੇ ਮਾਪਿਆਂ ਨੇ ਕੁਛ ਨਹੀਂ ਦੇਖਿਆ ਇਹਦਾ। ਥੋੜ੍ਹੀ ਜਿਹੀ ਜ਼ਮੀਨ ਸੀ ਤੇ ਡੰਗਰ ਸੀ ਤੇ ਮੈਨੂੰ ਚੁੱਕ ਕੇ ਵਿਆਹ ਛੱਡਿਆ ਇਹਦੇ ਨਾਲ। ਇਹ ਸ਼ੁਰੂ ਤੋਂ ਹੀ ਮੇਰੇ ਤੇ ਹੱਥ ਚੁੱਕਦਾ ਸੀ। ਜੂੰ ਮੇਰਾ ਵਿਆਹ ਹੋਇਆ, ਮੈਂ ਮਾਪਿਆਂ ਨੂੰ ਜਾ ਕੇ ਦੱਸਦੀ ਸੀ, ਉਹਨਾਂ ਕਹਿਣਾ, ਧੀਏ ਸਾਡੇ ਘਰ ਆਣ ਤੇ ਹੱਸ ਕੇ ਆ, ਰੋਂਦੀ ਨਾ ਸਾਡੇ ਘਰ ਆਈ, ਸਾਡੇ ਕਲੇਜੇ ਠੰਡ ਨਹੀਂ ਪੈਂਦੀ। ਅਸੀਂ ਤੈਨੂੰ ਵਿਆਹ ਤਾਂ ਤੇਰੀ ਡੋਲੀ ਇੱਥੋਂ ਗਈ ਉਹ ਤੇ ਅਰਥੀ ਆਣੀ ਚਾਹੀਦੀ ਤੇਰੀ। ਪੁੱਤਰ, ਮੈਂ ਇਸ ਉਮਰ 'ਚ ਜਾਵਾਂ ਵੀ ਤੇ ਕਿੱਥੇ ਜਾਵਾਂ, ਤੂੰ ਆਪ ਸੋਚ। ਮਾਪਿਆਂ ਨੂੰ ਜਾ ਕੇ ਦੱਸਦੀ ਸੀ ਤੇ ਉਹ ਕਹਿੰਦੇ ਜੀ ਥੋੜ੍ਹੀਆਂ ਬਹੁਤੀਆਂ ਗੱਲਾਂ ਤੇ ਹਰ ਘਰ 'ਚ ਹੁੰਦੀਆਂ। ਮੈਂ ਉਹੀ ਗੱਲ ਪੱਲੇ ਬੰਨ੍ਹ ਲਈ, ਬੈਠੀ ਹਾਂ ਤੇ ਛਿੱਤਰ ਖਾਨੀ ਪਈ ਹਾਂ।
ਬੀਜੀ, ਤੁਹਾਡੇ ਵੱਲੋਂ ਵੇਖ ਕੇ ਨਾ ਬਹੁਤ ਤਰਸ ਆਉਂਦਾ ਵਾ ਕਿ ਪਾਪਾ ਜੀ ਕੀ ਕਰਦੇ ਵੇ ਤੁਹਾਡੇ ਨਾਲ, ਪਰ ਸਾਡੀ ਪੇਸ਼ ਨਹੀਂ ਜਾਂਦੀ ਬੀਜੀ। ਸ਼ੁਕਰ ਆ ਪਰਮਾਤਮਾ ਦਾ ਕਿ ਪਾਪੇ ਵਰਗੀ ਉਹਦੀ ਔਲਾਦ ਨਹੀਂ ਗਈ, ਸਾਨੂੰ ਆਦਮੀ ਚੰਗੇ ਮਿਲ ਗਏ। ਅੱਗੋਂ ਪੁੱਤਰ ਵੀ ਵੇਖੋ, ਤੁਹਾਡੇ ਪੋਤਰੇ ਵੀ, ਪੋਤਰੇ ਨੂੰਹਾਂ ਵੀ ਕਿੱਡੀਆਂ ਸੋਹਣੀਆਂ ਰੱਖੀਆਂ ਹੋਈਆਂ ਵਾ।
ਮੈਂ ਤੇ ਬੜਾ ਸਮਝਾਉਂਦੀ ਹਾਂ ਮੰਜੂ ਕਿ ਆਪਣਾ ਸੁਭਾਅ ਬਦਲੋ, ਬੱਚੇ ਨਹੀਂ ਸਹਿੰਦੇ। ਮੈਂ ਤੇ ਸਹਿ ਲਈਆਂ, ਬੱਚੇ ਕਿਸ ਤਰ੍ਹਾਂ ਸਹਿਣ? ਅੱਗੋਂ ਨੂੰਹਾਂ ਆ ਗਈਆਂ, ਉਹ ਸਹਿੰਦੇ ਪਏ, ਉਹਨਾਂ ਦੇ ਸਾਹ ਘੁੱਟਣੇ ਜੇ ਇੰਨਾ ਬੋਲ ਬੋਲ ਕੇ, ਪਰ ਉਹ ਸਮਝਦੇ ਹੀ ਨਹੀਂ।
ਉਹ ਨਹੀਂ ਸਮਝਦੇ ਪਏ।
ਉਹ ਸਮਝਣ ਨੂੰ ਤਿਆਰ ਹੀ ਨਹੀਂ। ਉਹ ਕਹਿੰਦੇ ਮੇਰੀ ਹਕੂਮਤ ਹੀ ਘਰ 'ਚ ਚੱਲੇਗੀ।
ਮੈਨੂੰ ਵੀ ਨਾ ਉਹੀ ਟੈਨਸ਼ਨ ਖਾਈ ਜਾਂਦੀ ਪਈ ਹੈ।
ਹਾਂ।
ਦੇਖੋ ਮੰਮੀ, ਅਸੀਂ ਤਾਂ ਸਹਿ ਲਈਆਂ, ਪਰ ਅੱਗੋਂ ਕਿਰਨ ਨੇ ਤੇ ਪੂਜਾ ਨਹੀਂ ਜੇ ਸਹਿਣੀਆਂ। ਮੈਨੂੰ ਤੇ ਡਰ ਲੱਗਦਾ ਵਾ ਕਿਤੇ ਪਾਪੇ ਨੂੰ ਮੁੜ ਕੇ ਜਵਾਬ ਨਾ ਦੇ ਦੇਣ। ਚਲੋ ਜੋ ਹੋਏਗਾ ਦੇਖੀ ਜਾਏਗੀ, ਪਰ ਮੇਰਾ ਦਿਲ ਆਵਾਜ਼ ਮਾਰਦਾ, ਇੱਕ ਨਾ ਇੱਕ ਦਿਨ ਤੇ ਆਏਗਾ ਹੀ ਨਾ ਜਿਹੜਾ ਪਾਪਾ ਸਾਡੀ ਕਦਰ ਕਰੇਗਾ ਤੇ ਆਪਣਾ ਸੁਭਾਅ ਬਦਲੇਗਾ।
ਕੀ ਹਾਲ ਕੀਤਾ ਪਿਆ ਸੋ ਅਲਮਾਰੀ ਦਾ। ਸਾਹਿਲ, ਕੀ ਹੋਇਆ? ਕੀ ਹੋਇਆ ਈ?
ਉਹ ਕੁਛ ਨਹੀਂ ਮੰਮੀ।
ਫਿਰ ਐਵੇਂ ਕਿਉਂ ਬੈਠਾ ਹੈ?
ਕੁਝ ਨਹੀਂ ਮੰਮੀ, ਮੇਰਾ ਨਾ ਦਿਲ ਕਰਦਾ ਵਾ ਮੈਂ ਨਾ ਬਸ ਫਾਹ ਲੈ ਲਾਂ ਤੇ ਮਰ ਜਾਂ।
ਹਾਏ ਮੈਂ ਮਰ ਜਾ। ਯਾਰ, ਕਿਵੇਂ ਦੀਆਂ ਗੱਲਾਂ ਕਰਦਾ ਪਿਆ ਤੂੰ?
ਬਸ ਮੰਮੀ, ਮੇਰਾ ਨਾ ਘਰ ਦੇ ਵਿੱਚ ਰਹਿਣ ਨੂੰ ਦਿਲ ਨਹੀਂ ਕਰਦਾ।
ਘਰ 'ਚ ਰਹਿਣ ਨੂੰ ਦਿਲ ਨਹੀਂ ਕਰਦਾ? ਇੱਥੇ ਰੁਕ, ਮੈਂ ਨਾਲ ਚੱਜ ਨਾਲ ਗੱਲ ਕਰ, ਉਰਾਂ ਹੋ ਥੋੜੀ, ਮੈਨੂੰ ਦੱਸ ਕੀ ਗੱਲ ਹੈ?
ਨਹੀਂ ਮੰਮੀ, ਤੁਸੀਂ ਦੱਸੋ ਕਿ ਮੇਰਾ ਦਿਲ ਕਰਦਾ ਵਾ ਕਿ ਮੈਂ ਵਿਹਲਾ ਪਿਆ ਰਵਾਂ, ਕੋਈ ਕੰਮ ਨਾ ਕਰਾਂ, ਘਰਦਿਆਂ ਕੋਲ ਬਾਰ-ਬਾਰ ਪੈਸੇ ਮੰਗਾਂ?
ਹਾਂ,
ਜਦੋਂ ਮੰਮੀ ਮੁੰਡਾ ਵੱ- ਵੱਡਾ ਹੋ ਜਾਂਦਾ ਵਾ ਨਾ, ਉਹਨੂੰ ਘਰਦਿਆਂ ਕੋਲ ਪੈਸੇ ਮੰਗਣ ਲੱਗੇ ਨਾ ਸ਼ਰਮ ਆਉਂਦੀ ਆ। ਪਰ ਮੈਨੂੰ ਹਮੇਸ਼ਾ ਇਹ ਚੀਜ਼ ਘਰ ਦੇ ਵਿੱਚ ਫੀਲ ਕਰਾਈ ਜਾਂਦੀ ਆ ਕਿ ਮੈਂ ਇੱਕ ਫੇਲੀਅਰ ਆ, ਮੈਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦਾ। ਨਹੀਂ ਤੇ ਮੰਮੀ, ਮੈਂ ਕਿੰਨੀ ਕੋਸ਼ਿਸ਼ ਕੀਤੀ ਨਾ ਕਿ ਕਿਤੇ ਨਾ ਕਿਤੇ ਕੁਝ ਨਾ ਕੁਝ ਮੇਰਾ ਬਣ ਜੇ। ਹੁਣ ਮੰਮੀ ਬਾਹਰ ਜਾਣ ਵਾਸਤੇ ਮੈਂ ਟਰਾਈ ਕੀਤਾ, ਉਹ ਪੈਸੇ ਲੈ ਕੇ ਭੱਜ ਗਿਆ। ਇਹਦੇ ਵਿੱਚ ਮੇਰੀ ਗਲਤੀ ਆ? ਮੈਂ ਮੰਮੀ ਘਰ ਦੇ ਵਿੱਚ ਰਹਿ ਕੇ ਇੰਨਾ ਜ਼ਿਆਦਾ ਫਰਸਟ੍ਰੇਟ ਹੋ ਗਿਆ ਨਾ, ਮੇਰਾ ਸੱਚੀ ਦਿਲ ਕਰਦਾ ਕਿ ਆਹੀ ਪੱਖੇ ਦੇ ਨਾਲ ਫਾਹ ਲਾ ਲਾਂ ਮੈਂ।
ਤੇ ਮੈਨੂੰ ਜਿੰਦੇ ਜੀ ਮਾਰਨਾ ਹੀ ਤੇ ਏਦਾਂ ਕਰ ਫਿਰ, ਜੇ ਤੂੰ ਫਿਰ ਮਰਨਾ ਨਾ ਤੇ ਤੂੰ ਮਰ ਜਾ, ਉਸ ਤੋਂ ਪਹਿਲਾਂ ਮੈਨੂੰ ਜ਼ਹਿਰ ਦੇ ਕੇ ਮਾਰ ਦਿਓ ਨਾ। ਮੇਰੀ ਗੱਲ ਸੁਣ, ਮੈਂ ਕਿਹਦੇ ਪਿੱਛੇ ਜੀਣਾ ਹੈ, ਕਿਹਦੇ ਪਿੱਛੇ, ਦੱਸ ਮੈਨੂੰ? ਹੈ ਮੈਂ ਤੈਨੂੰ ਵੇਖ ਵੇਖ ਕੇ ਜਿੰਦੀ ਫਿਰਨੀ ਤੁਹਾਨੂੰ, ਹੈ ਦੋਨਾਂ ਭਰਾਵਾਂ ਨੂੰ, ਤੇ ਮੇਰੀ ਜਾਨ ਲੈਣੀ ਜੀ ਤੇ ਉਵੇਂ ਹੀ ਲੈ ਲਓ। ਆ ਗੱਲਾਂ ਕਰ ਕਰਕੇ ਰੱਬ ਦਾ ਵਾਸਤਾ ਮੈਨੂੰ ਨਾ ਮਾਰੋ, ਮੇਰੇ ਤੇ ਉਮਰ ਹੀ ਨਿਕਲ ਗਈ ਗੱਲਾਂ ਸੁਣ ਸੁਣ ਕੇ ਹੀ। ਤੁਸੀਂ ਵੀ ਹੁਣ ਸ਼ੁਰੂ ਹੋ ਗਏ ਹੋ ਜੇ ਗੱਲਾਂ ਕਰਨੀਆਂ। ਹਮ, ਸਾਹਿਲ, ਕੀ ਹੋਇਆ ਈ? ਦੱਸ ਮੈਨੂੰ ਮੇਰਾ ਪੁੱਤ, ਤੈਨੂੰ ਕਿਸੇ ਨੇ ਕੁਝ ਕਿਹਾ?
ਮੈਂ ਨਾ ਮੰਮੀ ਦਿਨੋਂ ਦਿਨ ਨਾ ਡਿਪਰੈਸ਼ਨ ਦੇ ਵਿੱਚ ਜਾਣ ਡਿਆ ਵਾਂ, ਤੇ ਡਿਪਰੈਸ਼ਨ ਦੀ ਵਜ੍ਹਾ ਨਾ ਸਿਰਫ ਪਾਪਾ ਏ।
ਆਹ,
ਤੁਹਾਨੂੰ ਪਤਾ ਵਾ, ਜਦੋਂ ਵੀ ਉਹ ਘਰੇ ਆਉਂਦੇ ਨਾ, ਕਿਤੇ ਮੈਂ ਰੋਟੀ ਖਾਣ ਬਹਿ ਜਾ, ਮੈਨੂੰ ਇੱਕੋ ਗੱਲ ਕਹਿਣਗੇ, ਹਾਂ ਓਏ ਵੇਲੜਾ, ਕੁਝ ਕੀਤਾ ਹੀ ਕੰਮ ਜੋਗਾ ਕਿ ਨਹੀਂ?
ਮੈਨੂੰ ਨਾ ਮੰਮੀ ਇਦਾਂ ਫੀਲ ਹੁੰਦਾ ਕਿ ਮੈਂ ਨਾ ਪੂਰੇ ਘਰਦਿਆਂ ਵਾਸਤੇ ਬੋਝ ਬਣ ਕੇ ਰਹਿ ਗਿਆ ਵਾਂ। ਪਾਪੇ ਨੂੰ ਬਸ ਇਹ ਚਾਹੀਦਾ ਵਾ ਕਿ ਹਾਂ ਜੀ ਹਾਂ, ਇੱਥੇ ਮੁੰਡਾ ਨਾ ਲੰਮੇ ਨਾ ਪਿਆ ਰਵੇ। ਉਹਨਾਂ ਨੂੰ ਚਾਹੀਦਾ ਵਾ ਸਵੇਰੇ ਮੈਂ ਉੱਠਾਂ, ਟਿਪ ਟੋਪ ਹੋਵਾਂ, ਵਧੀਆ ਕੱਪੜੇ ਪਾਵਾਂ ਤੇ ਘਰੋਂ ਨਿਕਲ ਜਾ, ਭਾਵੇਂ ਬਾਹਰ ਜਾ ਕੇ ਨਾ ਲੋਕਾਂ ਦੀਆਂ ਕੁੜੀਆਂ ਹੀ ਛੇੜਾਂ, ਨਹੀਂ ਤੇ ਹੋਰ ਕਿਸੇ ਪੁੱਠੇ ਕੰਮਾਂ 'ਚ ਪੈ ਜਾਣਾ ਵਾ। ਫਿਰ ਭਾਪੇ ਨੂੰ ਚੰਗਾ ਲੱਗੂਗਾ ਕਿ ਹਾਂ, ਸਵੇਰੇ ਨਿਕਲ ਜਾਂਦਾ ਵਾ ਤੇ ਰਾਤੀ ਆਉਂਦਾ ਘਰ ਦੇ ਵਿੱਚ।
ਤੇ ਪੁੱਠੇ ਕੰਮਾਂ 'ਚ ਪੈ ਜਾਏਗਾ ਤੇ ਤੂੰ ਇਹ ਸੋਚੇ ਤੇਰੀ ਮਾਂ ਤੇ ਕੀ ਬੀਤੇਗੀ, ਹੈ? ਤੂੰ ਸਭ ਉਹੀ ਸਭ ਕੁਝ ਕਰਨਾ ਚਾਹੁੰਦਾ ਹੈ ਸਾਹਿਲ, ਜੋ ਤੇਰੇ ਪਾਪਾ ਦੀਆਂ ਆਦਤਾਂ ਸਨ, ਜੋ ਤੇਰੇ ਪਾਪਾ ਨੇ ਕੀਤਾ, ਉਵੇਂ ਦਾ ਬਣਨਾ ਚਾਹੁੰਦਾ ਤੂੰ?
ਤੇ ਕਿਉਂ ਨਹੀਂ ਮੰਮੀ, ਕਿਉਂ ਨਹੀਂ ਮੰਮੀ ਪਾਪਾ ਜੀ ਨੂੰ ਆ ਵੇਖਣਾ ਮਨਜ਼ੂਰ ਕਿ ਜੇ ਮੈਂ ਘਰ ਦੇ ਵਿੱਚ ਆਰਾਮ ਦੇ ਨਾਲ ਬੈਠਦਾ ਵਾਂ ਤੇ ਕਿਤੇ ਗਲਤ ਕੰਮਾਂ ਦੇ ਵਿੱਚ ਨਹੀਂ ਜਾਣ ਡਿਆ। ਉਹਨਾਂ ਨੂੰ ਬਸ ਇਹ ਵੇਖਦਾ ਵਾ ਕਿ ਘਰ ਦੇ ਵਿੱਚ ਮੈਂ ਆਪਣੇ ਕਮਰੇ 'ਚ ਬੈਠਾ ਵਾਂ, ਪਰ ਉਹਨਾਂ ਨੂੰ ਇਹ ਨਹੀਂ ਵੇਖਦਾ ਕਿ ਕਿੰਨੀ ਟੈਨਸ਼ਨ ਲੈ ਕੇ ਮੈਂ ਬੈਠਦਾ ਵਾਂ। ਮੈਂ ਮੰਮੀ ਸੱਚੀ ਕਹਿਣ ਡਿਆ ਵਾਂ, ਜੇ ਮੈਂ ਮਰ ਗਿਆ ਨਾ ਤੇ ਮੈਂ ਇੱਕੋ ਨਾਮ ਲੈ ਕੇ ਜਾਊਂਗਾ ਕਿ ਮੇਰੇ ਨਾਲ ਜੋ ਵੀ ਹੋਇਆ ਨਾ, ਇਹਦਾ ਜ਼ਿੰਮੇਵਾਰ ਸਿਰਫ ਪਾਪਾ ਹੀ।
ਬਸ ਸਾਹਿਲ, ਤੂੰ ਹੁਣ ਹੋਰ ਨਹੀਂ ਬੋਲਣਾ। ਆਪਣੀ ਮਾਂ ਵੱਲ ਵੇਖ ਕਿ ਤੇਰੀ ਮਾਂ ਨੇ ਇਹਨਾਂ ਦੀ ਗੁਲਾਮੀ 'ਚ ਕਿਵੇਂ ਜ਼ਿੰਦਗੀ ਕੱਟ ਛੱਡੀ ਏ। ਤੇਰੇ ਪਾਪਾ ਤੇਰੇ ਪਾਪਾ ਦਾ ਸੁਭਾਅ ਤੈਨੂੰ ਪਤਾ ਕਿੰਨਾ ਗੰਦਾ ਸੀ, ਕਿੰਨਾ ਭੈੜਾ ਸੁਭਾਅ ਸੀ। ਨਾ ਉਹ ਸ਼ਰਾਬ ਪੀਂਦੇ ਸੀ, ਨਾ ਉਹ ਜੂਆ ਖੇਡਦੇ ਸੀ। ਉਹਨਾਂ ਨੂੰ ਸਭ ਤੋਂ ਇੱਕ ਵੱਡਾ ਐਬ ਸੀ ਜਿਹੜਾ ਤੂੰ ਕਹਿੰਦਾ ਕਿ ਮੈਂ ਆਹ ਕੰਮ ਕਰਨ ਲੱਗ ਪਵਾਂ। ਸਭ ਕੁਝ ਬਰਦਾਸ਼ਤ ਕੀਤਾ ਜਾਂਦਾ ਸਾਹਿਲ, ਇਹ ਸਭ ਕੁਝ ਨਹੀਂ। ਤੇਰੇ ਪਾਪਾ ਤੇ ਜਨਾਨੀ ਹੱਥ ਦੀ ਮੈਲ ਹੈ। ਉਹ ਤਾਂ ਕਹਿੰਦੇ ਸਨ, ਚੱਲ ਨਿਕਲ ਬਾਹਰ, ਕਹਿਣਾ ਏਦਾਂ ਕੰਮ ਨਾ ਕਰਿਆ ਕਰੋ, ਨਿਕਲ ਬਾਹਰ, ਚੱਕ ਆਪਣੇ ਬੱਚੇ ਚੱਲ ਬਾਹਰ। ਮੈਂ ਕਹਿਣਾ ਘਰ ਚਾਰ ਦੀਵਾਰਾਂ ਨਾਲ ਨਹੀਂ ਹੁੰਦਾ, ਜੀਆਂ ਨਾਲ ਹੁੰਦਾ। ਤੇ ਪਾਪਾ ਜੀ ਕੋਲ ਖਲੋਤੇ ਹੁੰਦੇ ਸੀ ਤੇ ਕੋਲ ਖਲੋ ਕੇ ਬੇਇੱਜ਼ਤੀ ਕਰਾਣੀ ਮੇਰੀ ਤੇ ਕਹਿਣਾ ਨਹੀਂ, ਘਰ ਦੀਵਾਰਾਂ ਨਾਲ ਹੀ ਹੁੰਦਾ, ਜੀਆਂ ਨਾਲ ਘਰ ਨਹੀਂ ਹੁੰਦਾ। ਤੇ ਫਿਰ ਤੂੰ ਚਾਹੁੰਦਾ ਤੂੰ ਵੀ ਉੱਦਾਂ ਹੀ ਬਣੇ। ਪਾਪਾ ਤੇਰੇ ਨੇ ਕਦੀ ਮੇਰੀ ਇੱਜ਼ਤ ਨਹੀਂ ਕੀਤੀ। ਉਹਨਾਂ ਨੂੰ ਨਹੀਂ ਪਤਾ ਜਨਾਨੀ ਕੀ ਚੀਜ਼ ਹੁੰਦੀ ਏ, ਕੁਛ ਕੀ ਚੀਜ਼ ਹੁੰਦੀ ਏ। ਪਰ ਤੂੰ ਇੱਕ ਗੱਲ ਯਾਦ ਰੱਖੀ, ਤੂੰ ਇੰਨਾ ਕੁ ਵੱਡਾ ਇਨਸਾਨ ਬਣੇਗਾ ਨਾ, ਮੇਰਾ ਦਿਲ ਕਹਿੰਦਾ ਮੇਰਾ ਪੁੱਤ ਇੰਨਾ ਸਾਰਾ ਪੈਸਾ ਕਮਾਏਗਾ। ਜਿਹੜੇ ਵਿਹਲੜ ਕਹਿੰਦੇ ਨੇ ਨਾ, ਸਭ ਕੁਝ ਕਹਿੰਦੇ ਨੇ, ਤੂੰ ਹੀ ਕਾਮਯਾਬ ਹੋਏਗਾ, ਵੇਖੀ। ਕਹੀ ਜਾਣ, ਕਹਿਣ ਵਾਲਿਆਂ ਦਾ ਕੀ ਹੈ? ਇਹਨਾਂ ਤਾਂ ਕਹਿਣਾ ਹੈ, ਇਹਨਾਂ ਦਾ ਕੰਮ ਹੈ ਕਹਿਣਾ। ਇਹ ਤੇ ਸ਼ੁਰੂ ਤੋਂ ਹੀ ਕਹਿੰਦੇ ਆਏ ਪੁੱਤ, ਇਹਨਾਂ ਨੇ ਕਹੀ ਜਾਣਾ। ਬੰਦਾ ਹੋਈ ਜਿਹੜਾ ਇੱਧਰੋਂ ਗੱਲ ਸੁਣੇ ਇੱਧਰੋਂ ਕੱਢ ਦੇ। ਜੇ ਤੂੰ ਐਵੇਂ ਗੱਲਾਂ ਸੋਚੀ ਜਾਏਗਾ, ਤੇਰੀ ਤੇ ਉਮਰ ਕਮਲੇ ਦੀ ਸ਼ੁਰੂ ਵੀ ਨਹੀਂ ਹੋਈ ਤੇ ਸਾਡੀ ਪੁੱਤਰ ਖਤਮ ਹੋ ਗਈ ਹੈ।
ਬਸ ਮੰਮੀ, ਮੈਨੂੰ ਨਾ ਫਿਰ ਆ ਡਿਪਰੈਸ਼ਨ ਤੋਂ ਕੱਢ ਦੋ ਬਸ, ਮੇਰੇ ਕੋਲ ਨਹੀਂ ਰਿਹਾ ਜਾਂਦਾ ਮਾਹੌਲ ਦੇ ਵਿੱਚ।
ਤੂੰ ਕੀ ਚਾਹੁੰਦਾ? ਤੂੰ ਦੱਸ, ਤੂੰ ਕੀ ਚਾਹੁੰਦਾ, ਅਸੀਂ ਕਿਵੇਂ ਕਰੀਏ? ਮੈਂ ਤੇਰੇ ਪਿੱਛੇ ਸਭ ਕੁਝ ਕਰਨ ਨੂੰ ਤਿਆਰ ਹਾਂ।
ਮੈਂ ਮੰਮੀ ਮੈਂ ਮੰਮੀ ਕੋਈ ਨਾ ਕੋਈ ਕੰਮ ਕਰਨਾ ਚਾਹੁੰਦਾ, ਮੇਰੇ ਕੋਲ ਨਹੀਂ ਰਿਹਾ ਜਾਂਦਾ ਵਿਹਲਾ। ਮੈਨੂੰ ਨਹੀਂ ਪਤਾ, ਭਾਵੇਂ ਮੈਨੂੰ ਨਾ ਇੱਥੋਂ ਬਾਹਰ ਕੱਢ ਦਿਓ, ਮੈਂ ਬਾਹਰ ਜਾ ਕੇ ਕੰਮ ਕਰ ਲੂੰਗਾ, ਪਰ ਮੈਂ ਘਰ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ।
ਬਾਹਰ ਕਿੱਥੇ ਜਾਣਾ ਹੈ?
ਮੈਨੂੰ ਜਿੱਥੇ ਮਰਜ਼ੀ ਭੇਜੋ ਮੰਮੀ, ਮੈਂ ਬਸ ਕੰਮ ਕਰਨਾ ਚਾਹੁੰਦਾ ਵਾਂ।
ਤੇ ਜੇ ਤੂੰ ਚਲਾ ਜਾਏਗਾ, ਮੈਂ ਤੇਰੇ ਬਿਨਾਂ ਕਿੱਦਾਂ ਰਹੂੰਗੀ ਦੱਸ? ਇੱਥੇ ਤੂੰ ਮੇਰਾ ਹਾਲ ਵੇਖਦਾ ਹੀ ਪਿਆ, ਮੈਂ ਕਿਵੇਂ ਰਹੂੰਗੀ ਤੇਰੇ ਤੋਂ ਬਿਨਾਂ ਦੱਸ? ਤੂੰ ਆਪਣੀ ਮਾਂ ਪਿੱਛੇ ਇੰਜ ਨਹੀਂ ਕਰ ਸਕਦਾ। ਸਾਹਿਲ, ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਬੱਚੇ, ਸਭ ਠੀਕ ਹੋ ਜਾਏਗਾ। ਤੂੰ ਜਿਹੜਾ ਕਾਰੋਬਾਰ ਕਹੇਂਗਾ ਨਾ, ਤੈਨੂੰ ਉਹੀ ਕਰਾ ਦਿਆਂਗੇ। ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦੇ। ਪਰ ਅੱਜ ਤੋਂ ਬਾਅਦ ਆਹ ਗੱਲ ਨਾ ਕਰੀ ਮਰਨ ਮਰਾਣ ਵਾਲੀ, ਜਾਂ ਕਿੱਥੇ ਆਉਣ ਜਾਂਦੀ ਆਹ ਗੱਲ ਨਾ ਕਰੀ। ਤੇਰੇ ਪਿੱਛੇ ਤੇ ਮੈਂ ਜਿੰਦੀ ਪਈ ਹਾਂ। ਆਹ ਗੱਲ ਨਾ ਕਰ ਮੇਰਾ ਬੱਚਾ ਮੇਰਾ।